ਬੋਲਤੀ ਸਵਿਫਟ ਵੀ ਤੈਨੂੰ ਸਵਿਫਟ ਦਵਾਂਗੇ ਹਨਾ। ਮੇਰੀ ਗੱਲ ਤਾਂ ਸੁਣ ਲਾ, ਇਹਦੇ ਕੋਲੇ ਸੀਗੀ ਸੈਂਟਰੋ, ਇਹਨੇ ਸੈਂਟਰੋ ਵੀ ਵੇਚਤੀ।
ਨੀਗਰੋ ਸਟਾਈਲ ਹੈ।
ਨੀਗਰੋ ਸਟਾਈਲ, ਨੀਗਰੋ ਕੁੰਡਲਾਂ ਸਟਾਈਲ ਹਨਾ। ਸੁਣਾ ਫਿਰ ਕੋਈ ਨਵੀਂ ਤਾਜ਼ੀ ਗੱਲਬਾਤ।
ਹਾਂਜੀ ਗੋਰੀ ਲਓ ਸਾਹਮਣੇ ਕਹਿੰਦੇ ਸੁਰਮੂ।
ਆ ਵੀ ਗੱਗੀ, ਕਿਵੇਂ ਆ?
ਬਾ ਵਧੀਆ।
ਠੀਕ ਆ। ਕਿਵੇਂ ਆ ਭਲਵਾਨਾ, ਸੈੱਟ ਆ?
ਜਿਹੜਾ ਕੰਮ ਸਟਾਰਟ ਕੀਤਾ ਨਾ, ਇਹ ਕਿਸੇ ਦਾ ਹੱਕ ਖਾਣ ਘੱਟ ਨਹੀਂਗਾ, ਕਿਸੇ ਦੀ ਕਮਾਈ ਖਾਣਾ ਨਹੀਂ ਤਾਂ ਵੀਡੀਓ ਬਣਾ ਬਣਾ ਕੇ।
ਠੀਕ ਆ। ਮੇਰੀ
ਫੇਮਸ, ਅਸੀਂ ਤਾਂ ਫੇਮਸ ਹੈਗੇ, ਤੂੰ ਫੇਮਸ ਹੋ ਜਾਣਾ ਸਾਡੇ ਨਾਲ ਨਾਲ।
ਸਹੀ ਗੱਲ ਹੈ, ਸਹੀ ਗੱਲ। ਮੇਰੀ ਗੱਲ ਤਾਂ ਹਣ।
ਹਰਾਮ ਦੀ ਕਮਾਈ ਖਾ ਰਹੇ ਹੋ।
ਮੇਰੀ ਗੱਲ ਬਾਈ, ਇਹ ਪਤਾ ਤਾਂ ਚਿੜਿਆ ਹੋਇਆ, ਇਹਨੂੰ ਕਿਸੇ ਨੇ ਬੋਲਤੀ ਸਵਿਫਟ ਵੀ ਤੈਨੂੰ ਸਵਿਫਟ ਦਵਾਂਗੇ ਹਨਾ। ਮੇਰੀ ਗੱਲ ਤਾਂ ਸੁਣ ਲਾ, ਇਹਦੇ ਕੋਲੇ ਸੀਗੀ ਸੈਂਟਰੋ, ਇਹਨੇ ਸੈਂਟਰੋ ਵੀ ਵੇਚਤੀ, ਮੁੜ ਕੇ ਨਾ ਸਵਿਫਟ ਮਿਲੀ ਨਾ ਸੈਂਟਰੋ। ਉਹਨੇ ਕੀ ਸਰਮੂ ਨੂੰ ਸਾਰੇ ਸਾਰੇ ਫੋਨ ਕਰਦਾ ਹੁੰਦਾ ਹੈ, ਸਰਮੂ ਵਾਲੀ ਚ ਬਹਿ ਕੇ ਆਉਂਦਾ। ਚੱਲ ਉਹਦਾ ਬਾਈ ਵਧਾਈਆਂ ਤੈਨੂੰ ਹਨਾ।
ਹੁਣੇ ਬੁਲਾਤਾ ਕੋਈ ਨਾ, ਇਹ ਹੁਣ
ਇਹ ਬੁਲਾਤਾ ਹੁਣੇ ਦੇ ਦਾਂਗੇ, ਕੋਈ ਗੱਲ ਨਹੀਂ। ਸਹੀ ਆ ਨਾ ਬਾਈ? ਸਹੀ ਆ, ਪਰ ਉਹ ਹਾਲਾ ਹੋਇਆ ਧੱਕਾ ਹੀ ਹੈ ਨਾ ਭਾਜੀ, ਧੱਕਾ।
ਤੈਨੂੰ ਵੀ ਕੈਮਰਾ ਲੈ ਕੇ ਦੇਣਾ ਪੈਣਾ, ਇਹ ਤਾਂ ਗੱਲ ਬਣਨੀ ਨਹੀਂ।
ਨਹੀਂ, ਹੋਰ ਕੁਛ ਮਿਲਿਆ ਨਹੀਂ ਖਾਣ ਨੂੰ ਹੈ? ਉਹ ਹੈਂ? ਮਿਲਿਆ ਆ ਦੇਖ ਲਓ ਬਾਈ, ਹੋਰ ਕੁਛ ਮਿਲਿਆ ਨਹੀਂ ਖਾਣ ਨੂੰ?
ਲੈ ਲੈ, ਲੈ ਲੈ, ਕੋਈ ਨਾ ਦੇ।
ਓਏ ਲੈ ਲਾ ਹੈ ਆ ਲੈ। ਹੁਣ ਬਾਈ ਹੋਰ ਕੀ ਮੰਗਦਾ ਦੱਸੀ ਮਾੜਾ ਜਿਹਾ। ਆ ਕਰੀ ਬੰਦ ਮਾੜਾ ਮੋਟਰ ਐ ਕਰੀ ਬੰਦ, ਫਿਰ ਇਹਦੀ ਆਵਾਜ਼ ਆ ਜਾਣੀ, ਇਹਨੇ ਮੁੱਕਰ ਰਹਿਣਾ।
ਹਾਂ, ਨੰਗੇ ਬੰਦੇ ਦੇਖ ਲਓ ਜਿਹੜੇ ਵਲੌਗ ਬਣਾ ਰਹੇ ਆ। ਲੈ ਖਾਓ ਭਾਜੀ।
ਨਹੀਂ ਨਹੀਂ, ਖਾ, ਸਾਡੇ ਲੈ ਕੇ ਤਾਂ ਤੂੰ ਆ। ਲੋਕਾਂ ਨੇ ਜਵਾਕਾਂ ਨੂੰ ਕਹਿ ਕਹਿ ਕੇ ਫੋਟੋ ਕਰਾਉਂਦਾ, ਕਹਿੰਦਾ ਮੇਰੇ ਨਾਲ ਫੋਟੋ ਕਰਾ ਲਓ, ਫੋਟੋ ਕਰਾ ਲਓ। ਓਏ ਆ ਪਹਿਲਾ ਬੰਦਾ ਦੇਖਿਆ, ਇੱਧਰ ਦੇਖੀ।
ਉਹ ਲੈ ਜੂ ਤੁਹਾਨੂੰ ਘਰੇ ਹੀ, ਅਸਲਾ ਚੋਰ ਹੀ
ਹੈਂ? ਪਹਿਲਾ ਬੰਦਾ ਦੇਖਿਆ ਬਾਈ।
ਚੈਰੋ ਚੈਰੋ, ਮੀਕ ਸੈਟਲ, ਮੀਕ ਸੈਟਲ।
ਲੈ ਆ ਦੇਖ ਲਓ ਬਾਈ, ਮੀਕ ਸੈਟਲ ਦੇਖ ਲਓ ਇੱਧਰ। ਕੀ ਕਹਿਣਾ ਸੀਗਾ ਹੁਣ ਇੱਧਰ ਦੱਸੀ ਮਾੜਾ ਆ, ਡਾਈਟ ਦਿਖਾਈ ਮਾੜੀ ਇੱਧਰ। ਹੈਲੋ, ਆ ਚੈੱਕ ਕਰਿਓ ਮਾੜਾ ਜਿਹਾ ਡਾਈਟ ਮੁੰਡੇ ਦੀ। ਹਾਂ, ਕੀ ਕਹਿਣਾ ਚਾਹੇ?
ਪਾਪੜੀ।
ਹਾਂ।
ਤੇ ਆ ਪਿਆਜ਼।
ਹਾਂ।
ਵਿੱਚ ਮਿਰਚ।
ਅੱਛਾ।
ਵਿੱਚ ਪਾ ਕੇ ਨੂਣ।
ਹਾਂ।
ਤੇ ਵਿੱਚ ਥੋੜਾ ਜਿਹਾ ਪਾ ਲਓ ਇਮਲੀ ਜਾਂ ਨਿੰਬੂ।
ਅੱਛਾ।
ਖੀਰਾ। ਇਹ ਚ ਆ ਜਾਂਦਾ 60 ਗ੍ਰਾਮ ਪ੍ਰੋਟੀਨ।
ਅੱਛਾ।
ਜਿਹੜੀ ਉਹ ਸੱਤੂ ਪਾਊਡਰ ਵਾਲੀ ਵੀਡੀਓ ਚੱਲੀ ਆ, ਉਹਨੂੰ ਫੇਲ ਕਰਦੇ ਆ।
ਠੀਕ ਆ।
ਗ੍ਰਾਮ ਪ੍ਰੋਟੀਨ ਆ।
ਹਾਂ।
150-200 ਕੈਲਰੀ ਆ।
ਹਾਂ।
ਲਿਆ ਓਏ, ਕੀ ਆ ਇਹ?
ਲੈ ਲੈ, ਪਾ ਦੇ, ਪਾ ਦੇ, ਇਹਨਾਂ ਚ ਪਾ ਦੇ। ਆਹ ਨਵੀਆਂ ਚੀਜ਼ਾਂ ਲੈ ਆਇਆ ਇੱਧਰ ਦੇਖ ਲੈ। ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ।
5 ਰੁਪਏ ਦਾ ਇੱਕ ਇਹ।
ਅੱਛਾ, 5 ਰੁਪਏ ਦਾ ਇੱਕ। ਇਹ ਹੁਣ ਆਪਾਂ ਇਹ ਵੀ ਬਿਜ਼ਨਸ ਸ਼ੁਰੂ ਕਰਤਾ ਗਾਹਾਂ ਬਾਈ। ਦੇਖੋ, ਦੇਖੋ, ਇੱਥੋਂ 30 ਰੁਪਏ ਦੀ ਦਾਲ ਖਰੀਦ ਕੇ ਆਏ ਭਰ ਭਰ ਵੇਚਦਾ ਇਹ 60 ਦੀ, 30 ਰੁਪਏ ਸਿੱਧੇ ਬਿਜ਼ਨਸ ਦੇ ਹੈ ਬਾਈ।
ਤੈਨੂੰ ਵੇਚ ਦੇਣਾ। ਬਾਕੀ ਸਾਰਾ ਠੀਕ ਆ, ਤੈਨੂੰ ਪੈਸੇ ਹਜਮ ਨਹੀਂ ਹੋਣੇ ਜੀ ਜਿਹੜੇ ਸਾਡੇ ਤੋਂ ਕਮਾਉਣਾ ਤੂੰ।
ਠੀਕ ਆ।
ਸਾਡੇ ਪੈਸੇ ਲਵਾ ਕੇ ਆਪ ਖਾਈ ਜਾਂਦਾ, ਹੈ ਨਹੀਂ ਪੈਸੇ।
ਹਾਂ, ਸਹੀ ਹੈ, ਸਹੀ ਆ। ਠੀਕ ਆ।
ਲਓ ਜੀ, ਬਾਬਾ ਜੀ ਦਾ ਪ੍ਰਸ਼ਾਦ।
ਲੈ ਐਂ ਵੀ ਵੇਚਦਾ ਇਹ, ਐਂ ਵੀ ਕਹਿ ਕੇ।
22 ਗ੍ਰਾਮ ਪ੍ਰੋਟੀਨ ਆ ਗਿਆ ਤੇਰੇ ਲਈ।
ਠੀਕ ਹੈ, ਸੁਣ ਲੈ। ਉਹ ਟੂਣਾ ਪੁੱਛ ਲੈ। ਨਹੀਂ ਨਹੀਂ, ਇਹ ਸਿੱਧਾ ਬਿਜ਼ਨਸ ਆ, ਇੱਥੋਂ ਤੀਹਾਂ ਦੀ ਦਾਲ ਖਰੀਦ ਕੇ 60 ਰੁਪਏ।
ਨਹੀਂ ਨਹੀਂ, ਖਾ ਲਿਆ, ਸਾਡੇ ਖਰਾਬ ਦੇ ਬੰਦੇ ਆ। ਰੇਟ ਨਹੀਂ ਪਾਇਦਾ ਪੁੱਤੂ, ਨਹੀਂ ਪਾਇਦਾ।
ਚੜਦੀ ਓਏ।
ਨਹੀਂ ਨਹੀਂ, ਖਾ ਲਾ, ਖਾ ਲਾ, ਖਾਣ ਵਾਲੀ ਚੀਜ਼।
ਮੈਂ ਜਾ ਤਾਂ।
ਹਾਂ, ਉਹਨਾਂ ਟਾਈਮ ਤਾਂ ਤੂੰ ਪੂਰਾ એનર્ਜੀ 'ਚ ਰਹੇਗਾ।
ਮੈਂ ਤਾਂ ਸਾਡੇ ਉੱਤੇ ਹੀ ਨਹੀਂ ਭੱਜਦਾ ਹੈਗਾ।
ਹਾਂ ਵੀ ਪੰਮਾ ਬੌਖੜ ਗੁੱਜਰ ਵਾਲੇ ਪੰਮੇ, ਇੱਧਰ ਪਹਿਲਾਂ ਵਾਲ ਦਿਖਾ, ਸਟਾਈਲ, ਨਿਊ ਸਟਾਈਲ। ਇਹ ਬਈ ਮੰਨ ਲਾ ਵੀ ਇਹਨੂੰ ਕਿਹੜਾ ਸਟਾਈਲ ਕਿਹਾ ਜਾਂਦਾ ਵਾ?
ਇਹ ਨੀਗਰੋ ਸਟਾਈਲ ਹੈ।
ਨੀਗਰੋ ਸਟਾਈਲ, ਨੀਗਰੋ ਕੁੰਡਲਾਂ ਸਟਾਈਲ ਹਲਾ। ਸੁਣਾ ਫਿਰ ਕੋਈ ਨਵੀਂ ਤਾਜੀ ਗੱਲਬਾਤ।
ਅਫਰੀਕਨ ਸਟਾਈਲ ਅਫਰੀਕਨ।
ਅਫਰੀਕਨ
ਕਿਹੜਾ ਆਇਆ ਕਰਦਾ ਮੁੰਡੇ ਆਏ ਸੀਗੇ ਬਾਹਰੋਂ ਯਾਰ।
ਹਾਂ।
2-4 ਦਿਨ ਰਹਿ ਗਏ ਮੇਰੇ ਨਾਲ।
ਹਾਂ।
ਉਹਨਾਂ ਵਰਗੇ ਰੱਖ ਲਏ ਫਿਰ, ਭੈਣ ਚੋ, ਹੋਰ ਹੀ ਤਰ੍ਹਾਂ ਲੱਗਣ ਲੱਗ ਪਿਆ।
ਨਹੀਂ, ਘੈਂਟ ਲੱਗਦਾ ਨਾ ਉਹ ਤਾਂ।
ਸੋਹਣਾ ਲੱਗਦਾ।
ਹਨਾ, ਵਧੀਆ ਲੱਗਦਾ ਹਨਾ, ਸਹੀ ਆ ਨਾ।
ਘੈਂਟ ਲੱਗਦਾ ਆ ਬਾਈ ਦੇ ਵੀ ਇੱਦਾਂ ਹੀ ਮੇਰੇ ਨੈਚੁਰਲ।
ਇਹਦੇ ਨੈਚੁਰਲ ਨੇ ਇਹ।
ਆਏ ਹੋਏ 800 ਰੁਪਏ ਲਾਇਆ।
ਰੁਪਈਆ ਕਹਿੰਦੇ 800 ਲਾਇਆ ਈ ਵਾਲਾਂ ਤੇ। ਚੈੱਕ ਕਰੀ ਕਰਾਂ ਮੁੰਡੇ ਦਾ ਸਟਾਈਲ ਜੇ। ਹੋਰ ਸੁਣਾ ਫਿਰ ਪੰਮੇ ਕੋਈ ਨਵੀਂ ਤਾਜੀ ਗੱਲਬਾਤ। ਮੱਛਰ ਤਾਂ ਮਾਰ ਕੇ ਹੀ ਨਿਕਲਦਾ ਹੁਣ। ਮੱਛਰ ਤਾਂ
ਪਹਿਲੇ ਰੁਮਾਲ ਬੰਨ ਲੈ।
ਓਏ ਮੱਛਰ ਤਾਂ ਮੇਰੀ ਗੱਲ ਆ, ਮੱਛਰ ਤਾਂ ਬਾਅਦ ਚ ਆਏ ਕਹਿ ਕੇ ਲੰਘਦਾ ਹੋਊਗਾ ਵੀ
ਕਿੱਥੇ ਭੈਣ ਦੇ ਅੱਜ।
ਉਹਦਾ ਆਪਦੇ ਗਾਹਾਂ ਜਵਾਕਾਂ ਨੂੰ ਵੀ ਨਸੀਹਤ ਦੇ ਕੇ ਆਂਦਾ ਉਹ ਵੀ ਇਹੋ ਜਿਹੇ ਵਾਲਾਂ 'ਚ ਨਹੀਂ ਬਾਈ ਵੜਨਾ ਹੈਗਾ, ਠੀਕ ਆ ਨਾ। ਪੰਮੇ ਫਿਰ ਕਿਵੇਂ ਆ, ਸੁਣਾ ਕੋਈ ਨਵੀਂ ਤਾਜੀ। ਹੁਣ ਕੈਮਰਾ ਫੋਕਸ ਤੇਰੇ ਤੇ ਹੀ ਆ ਪੂਰੇ 2 ਮਿੰਟ।
ਆਸ਼ੂ ਦੇ ਕਰੋ ਉਧਰ, ਢਿੱਡ ਹੈ ਨਹੀਂ ਜਮਾ ਵੀ, ਢਿੱਡ ਜਮਾ ਹੀ ਨਹੀਂ ਹੈਗਾ ਆਸ਼ੂ ਦਾ।
ਸਹੀ ਗੱਲ ਆ। ਓ ਗੱਗੀ ਓਏ, ਉਹ ਤੂੰ ਨਾ ਕਰਾਈ, ਤੂੰ ਤਾਂ ਹੰਸਰਾਜ ਹਾਂਸੀ ਲੱਗੇਗਾ।
ਤੇਰੇ ਉਸ ਤਰ੍ਹਾਂ ਲੱਗਦਾ ਮੈਂ ਥੋੜੀ ਬੋਦੀ ਰੱਖਣੀ ਆ।
ਠੀਕ ਆ, ਮੈਂ ਤਾਂ ਪਹਿਲਾਂ ਹੀ ਰੱਖੀ ਫੇਰਦਾ ਵਾਂ। ਸਹੀ ਆ ਨਾ। ਨਹੀਂ ਉਹ ਮੇਰੀ ਗੱਲ ਸੋਚ ਕੇ ਦੇਖ, ਜਾ ਤੂੰ ਆਏ ਜੇ ਵਾਲ ਦੇ ਖਿਲਾਰੇ ਜੱਫਾ ਲਾ ਕੇ ਆਏ।
ਉਹ ਯਾਰ ਤੈਨੂੰ ਆਏ ਹੋਣੇ ਅੱਧਾ ਲੀਟਰ।
ਲੱਕੀ ਨਹੀਂ ਨਸਰ ਵਾਲੀ ਵਾਲਾ ਲੱਕੀ।
ਤੈਵੀ ਓਏ।
ਹਾਂ।
ਸੇਖੋਂ।
ਉਹ ਵੀ ਸਟੇਟ ਕਰਾਏ ਹੋਏ ਸੀ।
ਲੈ।
ਸੇਖੋਂ।
ਆ ਵੀਰੇ।
ਤੈਂ ਵੀ ਰੇਟ ਭੱਜਿਆ ਕਹਿੰਦੇ, ਭੱਜ ਗਿਆ ਐ ਕਰਿਆ ਕਹਿੰਦਾ, ਫਿਰ ਬੋਦੀ ਫੜ ਲੈਣੀ।
ਅਸੀਂ ਉਸ ਵੀਰ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਾਲਾ ਮਰਿਆਣੀ ਵਾਲਾ, ਕਾਲਾ ਧੋਲੀਆ, ਨਾਲ ਪੀਰੂ ਗੋਰੇ, ਨਾਲ ਸਾਡਾ ਵੀ ਗੋਲੀ ਨਸਾਰੀ, ਸਾਰੇ ਕਬੱਡੀ ਦੇ ਬੁਲਾਰੇ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਹਾਂਜੀ ਗੋਲੀ।
ਲਓ ਸਾਹਮਣੇ ਕਹਿੰਦੇ ਸੁਰਮੂ ਗੁੱਜਰ ਕਹਿੰਦੇ ਕਬੱਡੀ ਪਾ ਰਿਹਾ ਹੈ। ਆਓ ਜਾਫੀ ਚਾਰ ਚਾਰਾਂ ਦੇ ਵਿੱਚੋਂ ਕਹਿੰਦੇ ਦੋ ਸਕੇ ਭਰਾ ਖੇਡਦੇ ਆ, ਕਰਨਾ ਤੇ ਗਾਂਧੀ। ਆਓ ਸਾਹਮਣੇ ਕਹਿੰਦੇ ਝਾਂਜਰਾਂ ਵਾਲਾ ਗਿੱਟਾ ਕੱਢ ਗੱਗੀ ਗੁੱਜਰ ਦੂਜੀ ਕਨੀ ਤੇ ਕਹਿੰਦੇ ਗੋਪੀ ਪਿੰਡ ਕੜਿਆਣੇ ਦਾ ਜਾਫੀ, ਇਹ ਵੀ ਪੂਰਾ ਟਿਕਾਣੇ ਦਾ। ਇਹ ਮੁੰਡੇ ਮੋਟਰਸਾਈਕਲਾਂ ਵਾਲੀ ਲਾਈਨ ਦੇ ਜੱਫੇ ਲਾ ਰਿਹਾ। ਗੱਗੀ ਹੈ ਕੋਈ ਇਰਾਦਾ ਜਾਂ ਕਹਿ ਸੁਰਮ ਨੂੰ ਜਾਂ ਕਹਿ ਗੋਪੀ ਨੂੰ, ਜੇ ਮੈਚ ਜਿੱਤਣਾ।
ਆ ਕਹਿੰਦੇ ਗੱਗੀ ਗੁੱਜਰ ਹੈ, ਗੱਗੀ ਗੁੱਜਰ, ਗੱਗੀ ਗੁੱਜਰ ਮਾਲਵੇ ਦੇ ਕੱਪ ਦੇ ਉੱਤੇ 31-31 ਹਜ਼ਾਰ ਦੇ ਜੱਫੇ ਲਾਏ ਨੇ। ਆਇਨ ਕਹਿੰਦੇ ਜੀਤੇ ਖੁੱਲਾਂ ਦੀ ਟੀਮ ਹੈ, ਇਹ ਕਹਿੰਦੇ ਸਾਮੀਪੁਰ ਪਿੰਡ ਦੀ ਟੀਮ ਹੈ। ਇਸ ਮੈਚ ਤੋਂ ਬਾਅਦ ਸਾਡਾ ਵੀਰ ਗੋਲੂ ਲਾਚੋ ਤੇ ਕਾਲਾ ਮੜਿਆਣੀ ਚਾਹ ਪਾਣੀ ਪੀ ਕੇ ਤਿਆਰ ਰਹਿਣਗੇ। ਲਓ ਇਮਾਮ ਗੁੱਜਰ ਆਨੰਦਪੁਰ ਖੁੱਲਣੇ, ਜਿਹੜੇ ਨਗਰ ਦੇ ਕਹਿੰਦੇ ਚੀਨੇ ਕੋਚ ਨੇ ਆਪਣੇ ਟਾਈਮ ਦੇ ਵਿੱਚ ਟੌਪ ਦੀ ਕਬੱਡੀ ਖੇਡੀ ਆ। ਜੀਰੇ ਬਾਈ ਖੁੱਲ੍ਹਾਂ ਦੀ ਗੱਲ ਚੱਲਦੀ ਆ, ਪਰ ਦੂਜੇ ਪਾਸੇ
ਆ ਕਹਿੰਦੇ ਗੁੱਜਰਾਂ ਦਾ ਗੱਗੀ ਹੈ, ਇਹ ਮੋਟਰਸਾਈਕਲਾਂ ਵਾਲੀ ਦੌੜ 'ਚ ਹੈ। ਇਹ ਕਹਿੰਦੇ ਮੋਟਰਸਾਈਕਲਾਂ ਵਾਲੀ ਦੌੜ ਦੇ ਜੱਫੇ ਲਾ ਰਿਹਾ ਹੈ ਮੁੰਡਾ, ਲਾ ਤਕੜਾ ਜੱਫਾ, ਅੰਕੜੇ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਪਾਉਣ ਦੇ
ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ। ਕੜਿਆਣਾ ਤੇ ਕੰਗਣਵਾਲ, ਬੈਂਸਾਂ ਤੇ ਸਿਆੜ, ਖਡੂਰ ਪਿੰਡ ਤੇ ਬਟਾਰੀ, ਰਾਮਗੜ੍ਹ ਭੁੱਲਰ ਤੇ।
ਅਗਲੀ ਕਬੱਡੀ ਇਮਾਮ ਗੁੱਜਰ ਹੈ, ਕਹਿੰਦੇ ਸਮੁੰਦਰ ਦੇ ਕੱਦ ਦਾ ਖਿਡਾਰੀ, ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਆਓ ਸਾਹਮਣੇ ਕਹਿੰਦੇ ਚਾਰਾਂ ਦੇ ਵਿੱਚੋਂ ਭਿੰਡੀ ਭਿੰਡੀ, ਆਓ ਟੁੱਟ ਕੇ ਲੱਗਿਆ ਮੇਰੇ ਮਿੱਤਰੋ। ਆ ਵੀ ਕਹਿੰਦੇ ਓਲਡ is gold ਖਿਡਾਰੀ ਹੈ, ਔਰ ਸਾਹਮਣੇ ਕਹਿੰਦੇ ਇਮਾਮ ਗੁੱਜਰ ਭੱਜ ਤੁਰਿਆ, ਜੀਤੇ ਮੌੜ ਨਜ਼ਰ ਆ ਗਿਆ।
ਲਓ ਸਾਹਮਣੇ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਨੰਦਪੁਰ ਦੀ ਧਰਤੀ ਦਾ ਕਹਿੰਦੇ ਗੁੱਜਰਾਂ ਦਾ ਮੁੰਡਾ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਇਹ ਸਾਮਾ ਗੁੱਜਰਾ ਕਹਿੰਦੇ ਆਨੰਦਪੁਰੀਆ, ਵੱਡੇ ਵੱਡੇ ਰੇਡਰਾਂ ਤੇ ਕਹਿੰਦੇ ਜਾਫੀਆਂ ਤੇ ਕਬੱਡੀਆਂ ਪਾਉਣ ਦਾ ਦਮ ਰੱਖਦਾ।
ਪੈਣਾ ਇਹ ਗੱਲ ਰੱਬ ਤੇ ਛੱਡੀ ਹੈ। ਹੁਣ ਦੋ ਸਗੇ ਭਰਾ ਕੰਨੀਆਂ ਤੇ ਖੜ ਗਿਆ। ਆਓ ਸਾਹਮਣੇ ਦੋਹਾਂ ਦੇ ਵਿੱਚੋਂ ਇੱਕ ਨੇ ਕਹਿੰਦੇ ਫੜਿਆ ਗੁੱਟ ਹੈ, ਮਾਰੀ ਕੈਂਚੀ ਕਿ ਗੁੱਟ ਤੋਂ ਫੜ
ਬਰਾਬਰ ਦੀ ਭਾਜੀ ਜਾਂ ਫਿਰ ਨਹੀਂ ਮੇਰੇ ਮਿੱਤਰੋ, ਹੱਥ ਭਿੜ ਗਏ ਸ਼ੇਰਾਂ ਦੇ, ਖੜ ਕੇ ਦੇਖੇ ਕੁੱਲ ਜਮਾਨਾ,
ਕਬੱਡੀ ਕੱਪ ਉਹੀ ਜਿੱਤਣਗੇ।
ਵੀ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਹੋਈਆਂ ਉਹ ਚੇਤੇ ਆ ਗਈਆਂ। ਉਹ ਪਹਿਲੀ ਕਬੱਡੀ ਲਾਲਾ ਜੀ ਕਰੋ।
ਲਓ ਬਿੱਲੂ, ਬਿੱਲੂ ਮੰਡੀਆਂ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਾਹਮਣੇ ਵੇਖਾਂਗੇ ਚਾਰ ਹੈ, ਚਾਰੇ ਦੇ ਚਾਰ ਤਿਆਰ ਹੈ। ਐਨ ਕਹਿੰਦੇ ਖਿੱਚੜੀ ਲੱਗੀ ਹੈ, ਇੱਕ ਪਾਸੇ ਕਾਲਾ ਢੋਲ ਹੈ, ਦੂਜੇ ਪਾਸੇ ਤਜਰਬਾ। ਆਓ ਇੱਕ ਪਾਸੇ ਰਾਜੂ ਤੇ ਬਿੱਲੂ ਮੰਡੀਆਂ ਵਾਲਾ ਮੇਰੇ ਮਿੱਤਰੋ। ਕਮਾਲ ਦਾ।
ਇਹਨੂੰ ਬਹੁਤ ਉੱਪਰ ਲੈ ਜਾਣਾ ਹੈ, ਮੁੰਡੇ ਨੂੰ ਉੱਪਰ ਲੈ ਜਾਣਾ। ਨਾਲੇ ਸਿਆਣੇ ਕਹਿੰਦੇ ਆ ਵੀ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਚੰਗੀ ਚੀਜ਼ ਨੂੰ ਸਲਾਹੁਣਾ ਚਾਹੀਦਾ ਹੈ।
ਢੇਰੀ ਵਾਲੇ ਕਾਕੇ ਦੇ ਚਰਚੇ ਹੋਏ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਹ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਕੌਣ ਜੱਫਾ ਲੱਗੇ ਕਹਿੰਦੇ ਬੱਲੇ ਬੱਲੇ ਕਰਵਾ ਦੇਗਾ। ਇਹ ਗੱਲ ਸਮੇਂ ਦੀ ਹੈ। ਲੈ ਵੀ ਕੰਗਣਵਾਲ ਵਾਲਿਓ, ਜੱਫਾ ਲਾਉਣਾ ਪੈਣਾ, ਪਾਣੀ ਸਿਰ ਤੋਂ ਪਾਰ ਲੰਘਦਾ ਲੱਗਦਾ। ਹਨੀ ਤਿਆਰ ਹੈ, ਹੁਣ ਵੇਖਣਾ ਵੀ ਇਹ ਕਬੱਡੀ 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 ਕਬੱਡੀ। ਆਓ ਸਾਹਮਣੇ ਗੱਗੂ ਢੇਰੀ ਵਾਲਾ।
ਆਓ ਪੁਆਇੰਟ ਕਹਿੰਦੇ ਰੇਡ ਆ ਮੁੰਡਾ ਖੇਡ ਕਬੱਡੀ ਨਾਲ ਜੁੜਿਆ ਹੈ। ਸੀਪੇ ਭਲਵਾਨ ਦੀ ਕਬੱਡੀ ਤੇ ਮਨਦੀਪ ਬੈਂਸਾਂ ਵਾਲਾ ਟਰਾਈ ਕਰਦਾ ਪੁਆਇੰਟ ਰੇਡਰ ਦੇ ਸਿਰੇ। ਸਕਾਰ ਵੀ ਕੈਨੇਡਾ ਦੀ ਧਰਤੀ ਤੇ ਕਹਿੰਦੇ ਸੁਖ ਪੰਧੇਰ ਹੋਣਾਂ ਦੀ ਟੀਮ ਨੇ ਖੇਡਿਆ ਮੇਰੇ ਵੀਰੋ। ਪਰ ਪਈ ਹੋਈ ਕਬੱਡੀ ਤੇ ਆਹ ਮੁੰਡਿਆਂ ਦੇ ਟਾਕਰੇ ਹੋ ਗਏ ਹੈ, ਕਿਉਂਕਿ ਪਿੰਡ ਤਲਵਾਰ ਸਿੰਘ ਤਾਰੇ ਦੀਆਂ ਯਾਦਾਂ ਨੇ, ਕਿਉਂਕਿ ਪਿੰਡ ਬੀਤ ਵਜੀ।
ਲਾ ਤਗੜਾ ਜੱਫਾ, ਪਰਲੀ ਕੰਨੀਆਂ ਤੇ ਦੋ ਸਗੇ ਭਰਾ ਖੇਡਦੇ ਆ। ਆ ਜਤਿੰਦਰ ਕਹਿੰਦੇ ਨੌਜਵਾਨ ਹੈ, ਜਵਿੰਦਰ ਭਲਵਾਨ ਹੈ, ਮਨਦੀਪ ਦਾ ਵੀਰ ਲਾ ਤਗੜਾ।
ਮੁੰਡਾ ਕਰਾਈਏ ਮਾਨ ਫਿਰ ਵੱਡੇ ਭਰਾਵਾਂ ਤੋਂ। ਅੱਜ ਸਾਰੇ ਖਿਡਾਰੀ ਖੁਸ਼ ਹੋ ਕੇ ਜਾਣਗੇ, ਕਿਉਂਕਿ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਹੈ, ਅੱਜ ਮੇਲਾ ਉਹਨਾਂ ਦਾ ਚੱਲਦਾ ਹੈ। ਮੇਲਾ ਕੁਲਦੀਪ ਸਿੰਘ ਸਰਪੰਚ ਹੋਣਾਂ ਦਾ, ਮਨੂ ਘਲੋਟੀ ਹੋਣਾਂ ਦਾ ਔਰ ਹਨੀ ਚਾਹਲ ਹੋਣਾਂ ਦਾ, ਗੱਗੀ ਨਿਧਾਨ ਹੋਣਾਂ ਦਾ ਤੇ ਖੱਡਲੇ ਹੋਣਾਂ ਦਾ ਵੱਡਾ ਧੰਨਵਾਦ ਕਰਦੇ ਆ। ਪਹਿਲੀ ਕਬੱਡੀ ਤੇ ਚਾਰ ਚਾਰੇ ਦੇ ਚਾਰੇ ਤਿਆਰ, ਹੁਣ ਕਿਹੜਾ ਕਰੂ ਵਾਰ, ਕਿਹੜਾ ਲਾਊ ਮੁੰਡਾ ਚੋਟੀ ਦਾ ਜੱਫਾ। ਪਹਿਲੀ ਕਬੱਡੀ ਵੱਜ ਗਏ ਪੰਪ ਤੇ। ਆਓ ਜਾਂਦਾ ਮੁੰਡਾ ਕਹਿੰਦੇ ਸ਼ੂਟ ਦਾ ਪੁਆਇੰਟ ਰੇਡਰ ਆਪਣੀ ਟੀਮ ਦੇ ਹਿੱਸੇ ਚੱਲਦੀ ਹੈ। ਆਸਟ੍ਰੇਲੀਆ ਤੋਂ ਸਰਪੰਚ ਸੀਤਾ ਜਨਾਬ, ਉਹ ਵੀ ਲਾਈਵ ਜੁੜਿਆ ਹੈ। 28 ਸਤੰਬਰ ਨੂੰ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ ਵਿਆਹ ਜਨਾਬ ਦੀ ਧਰਤੀ ਤੇ ਕੀਤੇ ਜਾਣਗੇ। ਸਾਰਾ ਸਮਾਨ ਤੇ ਵੱਡੇ ਵੱਡੇ ਸਿੰਗਰਾਂ ਦਾ ਖਾਣਾ ਹੋਊਗਾ ਲਾਲਾ ਜੀ 28 ਸਤੰਬਰ ਨੂੰ।
ਆਪਣੇ ਖੇਡ ਮੈਦਾਨ ਦੇ ਵਿੱਚ ਲੁਧਿਆਣਾ ਮਲੇਰਕੋਟਲਾ ਦੀਆਂ ਟੀਮਾਂ ਕਹਿੰਦੇ ਖੇਡਦੀਆਂ। ਆਹ ਮੈਚ ਕਹਿੰਦੇ ਚੋਟੀ ਦਾ। ਹੁਣ ਵੇਖਦੇ ਆ ਪੰਡਤਾ, ਉਹ ਹਰ ਜੋ ਪਾਸੇ ਪੰਡਤ ਆਇਆ ਹੋਇਆ, ਇੱਕ ਪਾਸੇ ਕਹਿੰਦੇ ਸਿਆਹ ਪੰਡਤ ਹੈ, ਪੰਮੇ ਦਾ ਕਹਿੰਦੇ ਬੌਂਕਰ ਗੁੱਜਰਾ ਪਿੰਡ ਹੈ। ਆਹ ਰੇਡਰ ਦੇ ਲਈ ਵੱਡੇ ਮਾਣ ਕਹਿੰਦੇ।
ਪਿੰਡ ਹੈ ਇਸੇ ਕਬੱਡੀ ਦੇ ਖਿਡਾਰੀ ਦਾ। ਪੰਮੇ ਨੇ ਵਧ ਕੇ ਕਬੱਡੀ ਪਾ ਦਿੱਤੀ ਹੈ। ਸੁਹਾਣੇ ਵਾਲੇ ਪੰਮੇ ਦੀਆਂ ਯਾਦਾਂ ਮੇਰੇ ਮਿੱਤਰੋ, ਕਬੱਡੀ ਦਾ ਚੋਟੀ ਦਾ ਸਟਾਰ ਸਾਡੇ ਤੋਂ ਸਦਾ ਲਈ ਦੂਰ ਹੋ ਗਿਆ ਹੈ। ਔਰ ਉਹਦਾ ਸਨਮਾਨਿਆ ਕਬੱਡੀ ਪਾ ਰਿਹਾ। ਦੂਜੇ ਪਾਸੇ ਇਹ ਜੋ ਮਿਹਨਤਾਂ ਕਰਦੇ ਆ ਉਹ ਸ਼ੇਰਾਂ।
ਸ਼ੰਕਰਾ ਕਬੱਡੀ ਪਾ ਰਿਹਾ। ਮਨਦੀਪ ਜਵੰਦੇ ਹੋਣੀਂ ਵੱਡਾ ਮੇਲਾ ਕਰਾਉਂਦੇ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਾਣਾ ਸ਼ੰਕਰੀਆ। ਇਹ ਵੇਖ ਰਿਹਾ ਵੀ ਰਾਮਾ ਪੁਲਸੀਆ ਤਿਆਰ ਹੈ। ਪਾਲੇ ਅੱਗੇ ਦੀ ਸਟਾਪ ਨਾਲ ਫੜਿਆ ਹੋਇਆ ਗੁੱਟ ਹੈ। ਲੁਧਿਆਣੇ ਵਿੱਚ ਰੌਣਕਾਂ, ਧਰਤੀ ਖਡੂਰ ਦੀ। ਆਹ ਜਾਫੀ ਵੀ ਕਹਿੰਦੇ ਚੱਕ ਭਾਈ ਵਾਲਾ ਕਰ ਗਿਆ ਕਮਾਲ ਮੇਰੇ ਮਿੱਤਰੋ। ਚੱਕ ਭਾਈ ਕਾ ਨੱਥੋਵਾਲ ਗਿਆ ਮਸ਼ਹੂਰ। ਪਹਾੜ ਸਿੰਘ, ਪਹਾੜ ਸਿੰਘ, ਪਹਾੜ ਸਿੰਘ ਕਬੱਡੀ ਪਾ ਰਿਹਾ, ਨੱਥੋਵਾਲ ਪਿੰਡ ਹੈ।
ਇਹਦਾ ਪੂਰਾ ਨਾਮ ਪ੍ਰਭਦੀਪ ਸਿੰਘ ਹੈ ਮੇਰੇ ਵੀਰੋ। ਪ੍ਰਭ ਨਾਮ ਦਾ ਕਬੱਡੀ ਖਿਡਾਰੀ ਜਿਹਨੂੰ ਪਹਾੜ ਸਿੰਘ ਕਹਿਣ ਲੱਗੇ ਹੈ। ਜੜਾਹਾਂ ਵਾਲੇ ਸੋਨੂ ਸਰਪੰਚ ਨੇ ਮਾਣ ਕਰਦੇ ਦੇ ਪਿੰਡਾਂ ਦਾ ਮੁੰਡਾ ਕਬੱਡੀ ਪਾ ਰਿਹਾ ਹੈ। ਮੰਦੀ ਜੋਧਾ ਹਰ ਸਾਲ ਆਪਣੇ ਪਿੰਡ ਵਿੱਚ ਚੋਟੀ ਦਾ ਮੇਲਾ ਕਰਾਉਂਦਾ ਹੈ।
ਭਰਤੀ ਹੋ ਕੇ ਵੇ ਮੈਨੂੰ ਲੱਗਦਾ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਠੂਰ ਵਾਲਾ, ਹਠੂਰ ਵਾਲਾ, ਹਠੂਰ ਵਾਲਾ। ਖਾਦੇ ਨੇ ਬਦਾਮ ਜੀ ਨੇ ਮੰਗਲਾ, ਉਸੇ ਲਈ ਵੀ ਗੋਲੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਜੱਫਾ ਨੌਜਵਾਨ ਹੈ, ਜੋਧਾ ਤਿਆਰ ਹੈ, ਤਾਲਾ ਤਿਆਰ ਹੈ, ਜੱਸਾ ਤਿਆਰ ਹੈ। ਹਠੂਰ ਵਾਲਾ ਕਹਿੰਦੇ ਕਾਲਾ ਪੁੱਜਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੋਧਾ, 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 ਜੋਧਾ ਤੇ ਦੂਜੇ ਪਾਸੇ ਚੰਦਨ, ਚੰਦਨ ਤੇ ਜੋਧਾ।
ਇੱਕੋ ਜਿਹੀਆਂ ਟੱਕਰਾਂ। ਆਓ ਸਾਹਮਣੇ ਖੇਡ ਮੈਦਾਨ ਵਿੱਚ ਨੌਜਵਾਨ ਬੱਸੀਆਂ ਵਾਲਾ ਹੈ। ਆਓ।
ਸਾਡੇ ਮਾਤਾ ਜੀ ਵੀ ਨਾਲ ਆਏ ਆ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਿੰਨੇ ਜੋਗੇ ਵੀ ਆਪਾਂ ਹੈਗੇ ਆ, ਜਿੰਨੇ ਜੋਗੇ ਸਾਨੂੰ ਮਾਲਕ ਨੇ ਕੀਤਾ ਹੈ, ਆਪਾਂ ਇਸ ਵੀਰ ਦੇ ਨਾਲ ਖੜੀਏ, ਇਹਨਾਂ ਦੀ ਹੈਲਪ। ਇਹਨਾਂ ਬਾਈ ਬਾਰੇ ਜ਼ਰੂਰ ਜਿਹੜੇ ਦੋ ਚਾਰ ਲਫ਼ਜ਼ ਬੋਲ ਦਿਓ ਤਾਂ ਜੋ ਸੰਗਤ ਨੂੰ ਪਤਾ ਲੱਗ ਸਕੇ। ਵੈਸੇ ਤੇ ਪੰਜਾਬੀ ਹੁੰਦੇ ਹੀ ਏਦਾਂ ਦੇ ਆ, ਜਦੋਂ ਕਿਤੇ ਭੀੜ ਪਈ ਤੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ। ਇਹਦੇ ਕੋਈ ਕਬੱਡੀ ਤੇ ਪੁਲਸੀਆ ਕੱਟੂ ਚਲਾ।
ਰਾਮਾ। ਏ ਚੰਦਾ ਬੱਸੀਆਂ ਵਾਲਾ ਕਹਿੰਦਾ ਕਾਗਜ਼ ਪੂਰੇ, ਕਾਗਜ਼ ਪੂਰੇ ਹੈ, ਕਾਗਜ਼ ਪੂਰੇ ਹੈ। ਕੋਈ ਫਰਕ ਨਹੀਂ ਪੈਂਦਾ, ਕੋਈ ਆਸਾਂ ਲੈ ਕੇ ਆਉਂਦਾ ਹੈ। ਆਪਾਂ ਤੰਦਰੁਸਤ ਹੈ, ਉਹ ਵੀਰ ਦੀ ਆਪਾਂ ਜ਼ਰੂਰ ਹੈਲਪ ਕਰਨੀ ਹੈ। ਜਸਵਿੰਦਰ ਸਿੰਘ ਜੀ ਦਿਓਲ ਅਮਰੀਕਾ ਵਾਲੇ, ਬਲਦੇਵ ਸਿੰਘ ਜੀ, ਤੁਸੀਂ ਵੀ ਇਹਨਾਂ ਦੀ ਹੈਲਪ ਲਈ ਮਾਣ ਕਰਦੇ ਹੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੇਵਕ ਦੇ ਫਾਦਰ ਸਾਹਿਬ ਔਰ ਨਿੰਦੀ ਤਾਰੇ ਵਾਲਾ।
ਇਹ ਕਮਾਲ ਕਮਾਲ ਦੋਏ ਹੋਏ ਹੈ। ਬਜ਼ੁਰਗ ਵੀ ਆਏ ਹੋਏ ਕਬੱਡੀ ਖੇਡਣ ਦੇ ਲਈ। ਜਦ ਆਉਣਗੇ ਗਰਾਊਂਡ ਤੇ ਕਰਾਵਾਂਗੇ ਦਰਸ਼ਨ ਲਾਲਾ ਜੀ। ਕੋਈ ਕਬੱਡੀ ਤੇ ਪਾਲਾ ਫੇਰ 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 ਟਰਾਈ ਕਰਦਾ ਪਰ ਸਾਧਨ ਗੋਟੇ ਦਾ। ਉਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਯਾਰਾਂ ਦਾ। ਕਦੇ ਇਧਰ ਜੱਫਾ ਲੱਗਦਾ, ਕਦੇ ਉਧਰਲੇ ਜਾਫੀ, ਕਦੇ ਇਧਰਲੇ ਪੱਟਾਂ ਦੇ ਉੱਤੇ ਵੱਜਦੀ ਥਾਪੀ। ਮੇਰੇ ਮਿੱਤਰੋ, ਪਹਾੜ ਸਿੰਘ ਫੇਰ ਪੁਆਇੰਟ ਜੋੜ ਗਿਆ। ਥਾਪੀਆਂ ਵੱਜ ਰਹੀਆਂ ਐਨ ਮੋਟਿਆਂ ਪੱਟਾਂ ਤੇ ਥਾਪੀਆਂ ਵੱਜ ਰਹੀਆਂ।
ਬੰਨਣੇ ਜਿੱਥੇ ਗਰਾਰੀ ਅੜਦੀ ਹੈ, ਨੋਟ ਮੈਟਰ ਨਹੀਂ ਕਰਦੇ, ਜਿੱਥੇ ਯਾਰੀ ਕਰਦੀ ਹੈ, ਨੋਟ ਮੈਟਰ ਨਹੀਂ ਕਰਦੇ। ਜਿੱਥੇ ਇਸ ਮੁਕਾਬਲੇ ਤੋਂ ਬਾਅਦ ਮੁਕਾਬਲਾ ਖੇਡਿਆ ਜਾਣਾ ਹੈ ਖਡੂਰ ਤੇ ਜੱਬੋ ਮਾਜਰਾ। ਹੈਪੀ ਰੁੜਕੀ ਮੈਕ ਦੇ ਉੱਪਰ ਆਉਣਗੇ, ਨਾਲ ਗੋਲੀ ਨਸਰਾਣੀ, ਨੋਨੀ ਕਠਾਲਾ ਤੇ ਨਾਲ ਵੀਰ ਸਾਡੇ ਕਹਿੰਦੇ ਬੀਰੂ ਗੋਲੇ। ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੇਵਕ ਹੋਣਾ ਵੱਲੋਂ, ਗੀਤੇ ਕੋਸ਼ੀਆਂ ਹੋਣਾ ਵੱਲੋਂ, ਮੀਰੀ ਪੀਰੀ ਸਪੋਰਟਸ ਕਲੱਬ।
ਗੱਡੀਆਂ ਵਾਲਿਆ ਗੱਡੀਆਂ ਰੋਕ ਲਈਆਂ, ਗੱਡੀਆਂ ਵਾਲੇ ਗੱਡੇ, ਜਦ ਮੈਂ ਗਈ ਕੁੜੀਓ ਆਹ ਜਗਰਾਵਾਂ ਦੇ ਅੱਡੇ, ਜਦ ਮੈਂ ਗਈ ਕੁੜੀਓ। ਆ ਮੁੰਡਾ ਕਹਿੰਦੇ ਗੋਲਵਾ ਵੀਰਾ ਅੰਗਰੇਜ਼ ਸਿੰਘ ਵਾਲਾ ਮੇਰੇ ਮਿੱਤਰੋ। ਆ 30 ਸੈਕਿੰਡ ਦਾ ਸਮਾਂ ਤੇ 30 ਸੈਕਿੰਡ ਦੇ ਲੋਕ ਸਵਾਰ।
ਪ੍ਰਤਾਪ ਦੇ ਚਰਚੇ, ਜਿੱਥੋਂ ਦੇ ਪੀਤੀ ਦੇ ਚਰਚੇ, ਜਿੱਥੋਂ ਦੇ ਕਹਿੰਦੇ ਓਮ ਹੋਣਾਂ ਦੇ ਚਰਚੇ ਹੋਏ ਆ। ਪਰ ਸਾਹਮਣੇ ਕਹਿੰਦੇ ਗੁਰੂ ਦਾ ਖਾਲਸਾ ਆਹ ਕਰਦਾ ਟਰਾਈ ਤੇ ਪੁਆਇੰਟ ਕਹਿੰਦੇ।
ਕਹਿੰਦੇ ਰਵੀ ਦੇ ਵੱਡੇ ਚਰਚੇ ਨੇ, ਪਰ ਆ ਕਿਤੇ ਰਾਏਕੋਟ ਦੇ ਇਲਾਕਾ ਨਾਲ ਕਿਤੇ ਵਸਿਆ ਪਿੰਡ ਜੱਸੂਆ ਦੇ ਪੰਜਾਬ ਵਿੱਚ ਆ ਕਿਤੇ ਵੱਡਾ ਮੁਕਾਬਲਾ, ਵੱਡੀਆਂ ਟੀਮਾਂ
ਵੱਡੇ ਰਾਜਾ ਨੂੰ ਜੋਤੀ ਹੈ ਕੋਈ ਇਰਾਦਾ ਜਾਂ ਕਹਿ ਕਿੰਦੇ ਨੂੰ ਜਾਂ ਕਹਿ ਸਹਿਲ ਨੂੰ, ਪਰ ਜੋਤੀ ਕਹਿੰਦਾ ਮੈਨੂੰ ਛੱਡੋ। ਆ ਵੀ ਕਹਿੰਦੇ ਪਟਖਣਾ ਜਾਫੀ ਸਾਡੀ ਮਾਂ ਖੇਡ ਕਬੱਡੀ ਦਾ ਇਹ ਧੱਕ।